ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਜਿਵੇਂ ਕਿ ਦੋਸਤੋ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਪਾਉਂਦੇ ਰਹਿੰਦੇ ਆ ਤੇ ਇਸੇ ਤਰ੍ਹਾਂ ਆਪਾਂ ਮੱਕੀ ਨਾਲ ਵੀ ਪਾਉਂਦੇ ਰਹਿੰਦੇ ਆ। ਤੇ ਮੱਕੀ ਦੇ ਲਈ ਬਹੁਤ ਦੋਸਤਾਂ ਦਾ ਮੈਸੇਜ, ਫੋਨ ਕਾਲਸ ਆ ਰਹੀਆਂ ਨੇ ਵੀ ਵੀਰ ਜੀ ਹੋਰ ਵੀਡੀਓ ਪਾਓ, ਸਾਨੂੰ ਗਰੋਥ ਵਾਲੀਆਂ ਸਪਰੇਹਾਂ ਦੱਸੋ, ਸੁੰਡੀ ਵਾਲੀਆਂ ਸਪਰੇਹਾਂ ਦੱਸੋ। ਤੇ ਮੇਰੇ ਕੋਲ ਟਾਈਮ ਨਹੀਂ ਲੱਗਦਾ ਹੈਗਾ ਇੰਨਾ ਜ਼ਿਆਦਾ ਵੀਡੀਓ ਪਾਉਣ ਦੇ ਲਈ, ਪਰ ਆਪਾਂ ਫਿਰ ਵੀ ਸਮੇਂ ਤੋਂ ਸਮਾਂ ਕੱਢ ਕੇ ਉਹਨਾਂ ਨੇ ਮੇਰੀ ਹੁਣ ਇੱਕ ਡਿਊਟੀ ਹੀ ਲਗਾ ਦਿੱਤੀ। ਜਿਹੜਾ YouTube ਮੇਰੇ ਜਿੰਨੇ ਵੀ ਦੋਸਤ ਦੇਖ ਰਹੇ ਨੇ, ਮੈਨੂੰ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਇੰਨਾ ਸਤਿਕਾਰ ਦਿੰਦੇ ਹੋ, ਇੰਨਾ ਆਪਣੇ ਚੈਨਲ ਨੂੰ ਪ੍ਰਮੋਟ ਕਰਦੇ ਹੋ ਤੇ ਇਸੇ ਤਰ੍ਹਾਂ ਕਰਦੇ ਰਹੋ। ਤੇ ਆਪਾਂ ਤੁਹਾਡੇ ਲਈ ਇਸ ਤਰ੍ਹਾਂ ਦੇ ਹੀ ਚੰਗੀਆਂ ਚੰਗੀਆਂ ਵੀਡੀਓ ਆਪਾਂ ਆਪਣੇ ਚੈਨਲ ਦੇ ਉੱਪਰ ਲੈ ਕੇ ਆਉਂਦੇ ਰਹਾਂਗੇ, ਤਾਂ ਜੋ ਜ਼ਿਮੀਂਦਾਰ ਦਾ ਕਿਤੇ ਨਾ ਕਿਤੇ ਭਲਾ ਹੋ ਸਕੇ। ਆਪਾਂ ਨੇ ਜਿਸ ਦਿਨ ਪਹਿਲਾਂ YouTube ਤੇ ਚੈਨਲ ਬਣਾ ਕੇ ਪਹਿਲੀ ਵੀਡੀਓ ਵਿੱਚ ਇਹੀ ਗੱਲ ਕਹੀ ਸੀ ਵੀ ਘੱਟ ਖਰਚੇ ਦੇ ਵਿੱਚ ਆਪਾਂ ਇਦਾਂ ਦੀ ਵੀਡੀਓ ਪਾਉਣੇ ਨੇ, ਘੱਟ ਖਰਚੇ ਦੇ ਵਿੱਚ ਚੰਗਾ ਉਤਪਾਦਨ ਹੋ ਸਕੇ ਤੇ ਜ਼ਿਮੀਂਦਾਰ ਦਾ ਭਲਾ ਹੋ ਸਕੇ। ਤੇ ਦੇਖੋ ਵੀ ਨਹੀਂ, YouTube ਤੇ ਬਹੁਤ ਕੁਝ ਪਿਆ, ਜਿੰਨਾ ਕੁਝ ਮਰਜ਼ੀ ਕੱਢ ਲਓ, ਤੇ ਉਹਨਾਂ ਨੇ ਖਰਚੇ ਤੁਹਾਨੂੰ ਬਹੁਤ ਗਿਣਾ ਦੇਣੇ ਨੇ। ਉਹ ਇੰਨੇ ਸਾਰੇ ਖਰਚੇ ਕਰਕੇ ਜੇ ਅਗਰ ਆਪਾਂ ਖੇਤੀਬਾੜੀ ਕਰਾਂਗੇ ਤਾਂ ਕੁਝ ਬਚਣਾ ਨਹੀਂ, ਪਰ ਆਪਾਂ ਘੱਟ ਖਰਚੇ ਨਾਲ ਕਰਨਾ ਹੁੰਦਾ, ਤਾਂ ਕਰਕੇ ਆਪਾਂ ਇੱਕ ਲੋੜਮੰਦ, ਇੱਕ ਜਾਇਜ਼ ਜਾਇਜ਼ ਜਿਹੀ ਵੀਡੀਓ ਪਾਉਣੇ ਹੁੰਦੇ ਆ। ਤੇ ਦੋਸਤੋ ਅੱਜ ਦੀ ਵੀਡੀਓ ਆਪਣੀ ਇਹੀ ਆ ਰਹੀ ਹੈ ਵੀ ਜਿਹੜੀ ਕਣਕ ਤੋਂ ਬਾਅਦ ਵਾਲੀ ਮੱਕੀ ਆ, ਇਹਦੇ ਲਈ ਆਪਾਂ ਕਿਹੜੀਆਂ ਸਪਰੇਹਾਂ ਕਰੀਏ, ਗਰੋਥ ਵਾਲੀਆਂ, ਸੁੰਡੀ ਵਾਲੀਆਂ ਕਿਹੜੀਆਂ ਸਪਰੇਹਾਂ ਕਰੀਏ, ਯੂਰੀਆ ਕਦੋਂ ਲਾਈਏ, ਇਹਦੇ ਲਈ ਆਪਾਂ ਅੱਜ ਦੀ ਸਾਰੀ ਵੀਡੀਓ ਵਿੱਚ ਦੱਸਾਂਗੇ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਕਣਕ ਤੋਂ ਬਾਅਦ ਵਾਲੀ ਮੱਕੀ ਆ ਇਹ। 23 ਅਪ੍ਰੈਲ ਨੂੰ ਆਪਾਂ ਇਹਨੂੰ ਪਹਿਲਾ ਪਾਣੀ ਲਾਇਆ ਸੀ ਤੇ ਅੱਜ ਹੋ ਚੁੱਕੀ ਆ 7 ਮਈ, ਤਕਰੀਬਨ 15 ਕੁ ਦਿਨਾਂ ਦੀ ਹੋ ਚੁੱਕੀ ਆ, 16ਵਾਂ ਦਿਨ ਇਹਦਾ ਸਟਾਰਟ ਹੋ ਚੁੱਕਿਆ ਅੱਜ। ਤੇ ਦੋਸਤਾਂ ਦੇ ਮੈਸੇਜ, ਫੋਨ ਕਾਲਸ ਇਹੀ ਗੱਲ ਦੇ ਆ ਰਹੇ ਨੇ ਵੀ ਮੱਕੀ ਨੂੰ ਪਾਣੀ ਦੁਬਾਰਾ ਕਦੋਂ ਲਗਾ ਦਈਏ। ਤੇ ਕਈ ਦੋਸਤ ਕਹਿ ਰਹੇ ਨੇ ਜੀ ਮੱਕੀ ਉਂਗਰ ਨਹੀਂ ਰਹੀ, ਦੁਬਾਰੇ ਪਾਣੀ ਲਗਾ ਦਈਏ। ਦੇਖੋ ਦੋਸਤੋ, ਜਿਹੜੀ ਤਾਂ ਫਰਵਰੀ ਮਹੀਨੇ ਵਾਲੀ ਮੱਕੀ ਹੁੰਦੀ ਆ, ਮਾਰਚ ਮਹੀਨੇ ਵਾਲੀ ਮੱਕੀ ਹੁੰਦੀ ਆ, ਉਹ ਤਾਂ ਇੱਕ ਪਾਣੀ ਦੇ ਨਾਲ ਹੀ ਹਰੀ ਹੋ ਜਾਂਦੀ ਆ। ਫਰਵਰੀ ਵਾਲੀ ਮੱਕੀ ਤਾਂ ਬਿਨਾਂ ਪਾਣੀ ਦਿੱਤੇ ਵੀ ਹਰੀ ਹੋ ਜਾਂਦੀ ਆ, ਗਿੱਲ ਵਿੱਚ ਹੀ ਹਰੀ ਹੋ ਜਾਂਦੀ ਆ। ਪਰ ਹੁਣ ਜਿਹੜੀ ਕਣਕ ਤੋਂ ਬਾਅਦ ਵਾਲੀ ਮੱਕੀ ਆ, ਇਹਨੂੰ ਹਰੀ ਹੁੰਦੇ ਹੁੰਦੇ ਦੋ ਪਾਣੀ ਲੱਗ ਜਾਂਦੇ ਨੇ। ਇਹ ਗੱਲ ਦੋਸਤੋ ਹਮੇਸ਼ਾ ਧਿਆਨ ਵਿੱਚ ਰੱਖਿਓ, ਜੇਕਰ ਤੁਸੀਂ ਕਣਕ ਤੋਂ ਬਾਅਦ ਮੱਕੀ ਦੀ ਬਿਜਾਈ ਕਰੀ ਆ, ਉਹ ਹਰੀ ਨਹੀਂ ਹੋਈ, ਤਾਂ ਉਹਨੂੰ ਚੌਥੇ ਜਾਂ ਪੰਜਵੇਂ ਦਿਨ ਦੁਬਾਰੇ ਪਾਣੀ ਲਗਾ ਦਿਓ। ਟੈਂਪਰੇਚਰ ਬਹੁਤ ਹਾਈ ਆ, ਸੂਰਜ ਦੇਵਤਾ ਇੱਥੇ ਖੜ੍ਹੇ ਨੇ, ਕਿੱਥੇ ਨੇ? ਉਹ ਖੜ੍ਹੇ ਨੇ, ਦਿਖ ਨਹੀਂ ਰਹੇ, ਉੱਪਰ ਚਲੇ ਗਏ, ਹੁਣ ਤਾਂ ਹੇਠਾਂ ਵੀ ਨਹੀਂ ਦਿਖਦੇ ਹੈਗੇ। ਸੂਰਜ ਦੇਵਤਾ, ਬਹੁਤ ਅੱਗ ਇੱਥੇ ਬਲ ਰਹੀ ਆ। ਇਸ ਲਈ ਦੋਸਤੋ ਉਹਨੂੰ ਜਲਦੀ ਤੋਂ ਜਲਦੀ ਤੁਸੀਂ ਚੌਥੇ ਪੰਜਵੇਂ ਦਿਨ, ਤੁਹਾਡੇ ਖੇਤ ਤੇ ਵੀ ਡਿਪੈਂਡ ਹੁੰਦਾ, ਡਾਕਰ ਖੇਤ 5 ਦਿਨ ਕੱਟ ਜਾਣਗੇ, ਰੇਤੇ ਵਾਲੇ ਖੇਤ 3 ਜਾਂ 4 ਦਿਨ ਹੀ ਕੱਟਦੇ ਨੇ। ਚੌਥੇ ਦਿਨ ਦੁਬਾਰੇ ਮੱਕੀ ਨੂੰ ਪਾਣੀ ਲਗਾ ਦਿਓ। ਹੁਣ ਤਾਂ ਇਦਾਂ ਦਾ ਮਈ ਮਹੀਨੇ ਦੇ ਵਿੱਚ ਸਮਾਂ ਆ ਜਾਣਾ, ਮਈ ਮਹੀਨੇ ਵਾਲਾ ਜਿਹੜਾ ਸਮਾਂ ਆਉਣਾ ਵੀ ਮੱਕੀ ਨੂੰ 2 ਦਿਨ ਛੱਡ ਕੇ ਪਾਣੀ, 2 ਦਿਨ ਛੱਡ ਕੇ ਪਾਣੀ, ਇਦਾਂ ਦਾ ਵੀ ਸਮਾਂ ਹੁਣ ਆ ਰਿਹਾ। ਵੈਸੇ ਹੋ ਗਿਆ, ਟੈਂਪਰੇਚਰ ਅੱਜ 7 ਮਈ ਨੂੰ 40-41 ਡਿਗਰੀ ਹੋ ਜਾਣਾ, ਵਧੀਆ ਗਰਮੀ ਪੈਣ ਲੱਗ ਗਈ, 40-41 ਡਿਗਰੀ ਸਾਡੇ ਮਾਲਵੇ ਦੇ ਵਿੱਚ, ਨਾਭਾ ਪਟਿਆਲਾ ਦੇ ਵਿੱਚ 40-41 ਡਿਗਰੀ ਟੈਂਪਰੇਚਰ ਹੋ ਰਿਹਾ। ਤੇ ਇੱਥੇ ਦੋਸਤੋ 2 ਦਿਨ ਛੱਡ ਕੇ ਚੌਥੇ ਦਿਨ ਪਾਣੀ, ਚੌਥੇ ਦਿਨ ਪਾਣੀ। ਸਮੱਸਿਆ ਪਾਣੀ ਦੀ ਹੀ ਆ ਮੱਕੀ ਨੂੰ, ਹੋਰ ਕੋਈ ਗੱਲ ਨਹੀਂ। ਇਸ ਲਈ ਦੋਸਤੋ ਇਹ ਗੱਲ ਲੜ ਬੰਨ੍ਹ ਲਓ ਵੀ ਮੱਕੀ ਨੂੰ ਚੌਥੇ ਜਾਂ ਪੰਜਵੇਂ ਦਿਨ ਪਾਣੀ ਜ਼ਰੂਰ ਲੱਗੇਗਾ। ਪਰ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਆਪਣੀ ਹੁਣ ਮੱਕੀ ਇਹ 15 ਦਿਨਾਂ ਦੀ ਹੋ ਗਈ। ਆਪਾਂ ਇਹਨੂੰ ਕੱਲ੍ਹ ਨੂੰ ਪਾਣੀ ਲਾਵਾਂਗੇ, ਚੌਥਾ ਪਾਣੀ ਲੱਗੂਗਾ ਇਹਨੂੰ। 5-5 ਦਿਨਾਂ ਤੇ ਆਪਾਂ ਪਾਣੀ ਲਗਾ ਰਹੇ ਹਾਂ ਤੇ ਤੁਸੀਂ ਦੇਖ ਪਾ ਰਹੇ ਹੋ ਵੀ ਹੁਣ ਵੀ ਇਹ ਦੇਖੋ ਮੁਰਝਾਈ ਜਿਹੀ ਖੜ੍ਹੀ ਆ, ਪਰ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਦੋਸਤੋ, ਇੰਨੀ ਵੀ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ। ਆਪਾਂ ਤੁਹਾਨੂੰ ਦਿਖਾ ਦਿੰਨੇ ਆ ਇੱਥੇ ਪੱਟ ਕੇ। ਤੇ ਆਹ ਦੇਖ ਲਓ ਜੀ, ਇਹ 'ਚ ਗਿੱਲ ਜਿਹੜੀ ਨਿਕਲ ਰਹੀ ਆ ਹਲੇ ਵੀ ਠੀਕ ਆ, ਤਾਂ ਕਰਕੇ ਆਪਾਂ ਪਾਣੀ ਨਹੀਂ ਲਾਇਆ ਹੈਗਾ, ਡਾਕਰ ਖੇਤ ਨੇ, ਠੀਕ ਆ। ਪਰ ਜੇ ਰੇਤਲੇ ਖੇਤ ਹੁੰਦੇ ਤਾਂ ਮੈਨੂੰ ਲੱਗਦਾ ਇੱਥੇ ਪੰਜ ਪਾਣੀ ਲੱਗ ਜਾਂਦੇ, ਪਰ ਹੁਣ ਆਪਾਂ ਇਹਨੂੰ ਚੌਥਾ ਪਾਣੀ ਸ਼ੁਰੂ ਕਰਨਾ ਆ ਤੇ ਤਿੰਨ ਪਾਣੀ ਹੁਣ ਤੱਕ ਇਹਨੂੰ ਲੱਗ ਚੁੱਕੇ ਨੇ ਮੱਕੀ ਨੂੰ। ਬੈਕ ਕੈਮਰਾ ਕਰਕੇ ਦਿਖਾ ਦਿੰਨਾ ਆ। ਤੇ ਲਓ ਜੀ ਦੋਸਤੋ, ਚੈੱਕ ਕਰ ਲਓ, ਮੱਕੀ ਪੂਰੇ ਖੇਤ ਦੇ ਵਿੱਚ ਐਵੇਂ ਦੀ ਖੜ੍ਹੀ ਆ ਆਪਣੀ। ਹੁਣ ਧੁੱਪ ਆ, ਧੁੱਪ ਦੇ ਵਿੱਚ ਤਾਂ ਦੁਪਹਿਰੇ ਦਿਖਣੀ ਬੰਦ ਹੋ ਜਾਂਦੀ ਆ। ਆਪਾਂ ਨੇ ਇਹਨੂੰ ਅੱਜ ਇੱਕ ਰਾੜਾ ਜਿਹਾ ਜ਼ਿਆਦਾ ਲਵਾਤਾ ਤੇ ਕੱਲ੍ਹ ਨੂੰ ਇਹਨੂੰ ਜਦੋਂ ਹੁਣ ਪਾਣੀ ਲਾਵਾਂਗੇ ਤਾਂ ਯੂਰੀਆ ਜ਼ਰੂਰ ਲਗਾਵਾਂਗੇ। ਤੇ ਯੂਰੀਆ ਵੀ ਦੋਸਤੋ ਪਾਣੀ ਤੋਂ ਬਾਅਦ ਹੀ ਲਗਾਇਆ ਜਾਵੇ ਤਾਂ ਜੋ ਮੱਕੀ ਆ ਜਿਹੜੀ ਸਹੀ ਗਰੋਥ ਕਰ ਸਕੇ। ਯੂਰੀਆ ਇਹਨੂੰ ਆਲੂ ਵਾਲੀ ਮੱਕੀ ਨਾਲੋਂ ਜ਼ਿਆਦਾ ਲੱਗ ਜਾਂਦੇ ਨੇ, ਚਾਰ ਕੁ ਯੂਰੀਆ ਤਾਂ ਇਹਨੂੰ ਲੱਗ ਹੀ ਜਾਂਦੇ ਨੇ। ਜੇਕਰ ਤੁਸੀਂ ਨੈਨੋ ਯੂਰੀਆ ਪਾ ਰਹੇ ਹੋ ਤਾਂ ਘੱਟ ਲਗਾ ਲਿਓ, ਜੇਕਰ ਨੈਨੋ ਯੂਰੀਆ ਨਹੀਂ ਇਸਤੇਮਾਲ ਕਰ ਰਹੇ ਤਾਂ ਚਾਰ ਕੁ ਯੂਰੀਆ ਤਾਂ ਨਾਰਮਲੀ ਨੇ ਕਣਕ ਤੋਂ ਬਾਅਦ ਵਾਲੀ ਮੱਕੀ ਨੂੰ ਲੱਗ ਹੀ ਜਾਂਦੇ ਨੇ। ਤੇ ਆਪਾਂ ਨੇ ਇਹਦੇ ਤੇ ਦੂਜੇ ਪਾਣੀ ਤੋਂ ਬਾਅਦ ਹਰਬੀਸਾਈਡ ਸਪਰੇਅ ਕਰੀ ਸੀ ਐਂਟਰਾਜਾਈਨ, ਜਿਹਨੇ ਕਿ ਕਣਕ ਦੀ ਗਰੋਥ ਰੋਕਤੀ। ਤੁਸੀਂ ਦੇਖ ਪਾ ਰਹੇ ਹੋ ਵੀ ਕਣਕ ਖੇਤ ਦੇ ਵਿੱਚ ਬਹੁਤ ਘੱਟ ਆ, ਕਣਕ ਦੀ ਗਰੋਥ ਰੋਕਤੀ, ਤਾਂ ਜੋ ਕਣਕ ਇੱਥੇ ਰੁਕ ਗਈ ਜਿੱਥੇ ਹੈਗੀ ਸੀ। ਕਣਕ ਨੇ ਡੀਏਪੀ ਖਾਣਾ ਬੰਦ ਕਰਤਾ, ਤਾਂ ਜੋ ਜਿੰਨਾ ਡੀਏਪੀ ਹੈਗਾ ਸਾਰਾ ਮੱਕੀ ਨੂੰ ਲੱਗ ਸਕੇ। ਤੇ ਇਸ ਲਈ ਦੋਸਤੋ ਕਣਕ ਦੀ ਗਰੋਥ ਲਈ ਐਂਟਰਾਜਾਈਨ ਸਪਰੇਅ ਜ਼ਰੂਰ ਕਰ ਦਿਓ। ਤੇ ਦੋਸਤੋ ਇੱਕ ਗੱਲ ਹੋਰ ਜਿਹੜੀ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਆ, ਤੁਸੀਂ ਮੱਕੀ ਤੇ ਚਾਹੇ ਕੱਖ ਵਾਲੀ ਸਪਰੇਅ ਕਰਨੀ ਆ, ਚਾਹੇ ਸੁੰਡੀ ਵਾਲੀ ਸਪਰੇਅ ਕਰਨੀ ਆ, ਚਾਹੇ ਤਾਕਤ ਵਾਲੀ ਸਪਰੇਅ ਕਰਨੀ ਆ, ਖੇਤ ਦੇ ਵਿੱਚ ਸਿੱਲ ਹੋਣੀ ਬਹੁਤ ਜ਼ਰੂਰੀ ਆ। ਹੁਣ ਜਿਹੜਾ ਤੁਸੀਂ ਮੇਰੇ ਪਿੱਛੇ ਖੇਤ ਦੇਖ ਰਹੇ ਹੋ, ਜੇ ਮੈਂ ਇੱਥੇ ਪੰਪ ਚੱਕ ਕੇ ਆ ਜਾਵਾਂ, ਮੈਂ ਕਹਾਂ ਸਪਰੇਅ ਕਰਤੀ ਤੇ ਦੁਕਾਨਦਾਰ ਦੇ ਗਲ ਪੈ ਜਾਵਾਂ, ਤੇਰੀ ਸਪਰੇਅ ਨੇ ਕੰਮ ਨਹੀਂ ਕਰਿਆ। ਦੋਸਤੋ ਉੱਥੇ ਮੈਂ ਗਲਤ ਹੋਵਾਂਗਾ। ਮੱਕੀ ਹੋਵੇ ਚਾਹੇ ਕਿਹੜੀ ਮਰਜ਼ੀ ਫਸਲ ਹੋਵੇ, ਹੇਠਾਂ ਜਦੋਂ ਧਰਤੀ ਦੇ ਵਿੱਚ ਸਿੱਲ ਹੋਣੀ ਬਹੁਤ ਜ਼ਰੂਰੀ ਆ। ਇਸ ਲਈ ਮੱਕੀ ਤੇ ਜਦੋਂ ਵੀ ਤੁਸੀਂ ਸਪਰੇਅ ਕਰਨੀ ਆ, ਪਹਿਲਾਂ ਸਵੇਰ ਦੇ ਟਾਈਮ ਪਾਣੀ ਲਗਾ ਲਓ। ਵੈਸੇ ਹੁਣ ਲਾਈਟ ਸਵੇਰੇ ਹੀ ਆਉਂਦੀ ਆ, ਸਵੇਰੇ 4 ਤੋਂ 8 ਵਜੇ ਤੱਕ ਚੱਲਦੀ ਆ, ਸਾਡੇ ਪੂਰੇ ਪੰਜਾਬ ਵਿੱਚ ਹੀ ਇਹੀ ਸ਼ਡਿਊਲ ਆ। ਸਵੇਰੇ ਪਾਣੀ ਲਗਾ ਲਓ ਤੇ ਸ਼ਾਮ ਦੇ ਟਾਈਮ ਸਪਰੇਅ ਕਰ ਲਓ। ਕੋਈ ਮੱਕੀ ਉਗਾਉਣੀ ਬਾਹਲੀ ਔਖੀ ਗੱਲ ਨਹੀਂ ਹੈਗੀ, ਸੁਬਹ ਸ਼ਾਮ ਦੀ ਡਿਊਟੀ ਆ। ਸਵੇਰੇ 2 ਘੰਟੇ ਲਾ ਲਓ, 2 ਘੰਟੇ ਸ਼ਾਮ ਨੂੰ ਲਾ ਲਓ, 4 ਘੰਟੇ 24 ਘੰਟਿਆਂ 'ਚ ਬਹੁਤ ਨੇ। ਤੁਹਾਡੇ ਜਿਹੜੇ 2-3 ਕਿੱਲੇ ਮੱਕੀ ਦੇ ਬੀਜੇ ਹੋਏ ਨੇ, ਬਹੁਤ ਵਧੀਆ ਅੱਛੇ ਤਰੀਕੇ ਨਾਲ ਹੋ ਜਾਣਗੇ। 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ, ਤੁਹਾਡੀ ਮੱਕੀ ਨਹੀਂ ਦਬਦੀ ਹੈਗੀ। ਜੇ ਤੁਸੀਂ ਨੇ ਕੋਈ ਵੀ ਤਾਕਤ ਵਾਲੀ ਸਪਰੇਅ ਕਰਨੀ ਆ, ਸਵੇਰੇ ਪਾਣੀ ਲਗਾ ਕੇ ਸ਼ਾਮ ਨੂੰ ਕੀਤੀ ਜਾਵੇ। ਜੇਕਰ ਤੁਸੀਂ ਮੱਕੀ ਦੇ ਵਿੱਚ ਯੂਰੀਆ ਲਗਾਉਣਾ ਆ, ਸਵੇਰੇ ਪਾਣੀ ਲਗਾ ਕੇ ਤੇ ਸ਼ਾਮ ਦੇ ਟਾਈਮ ਯੂਰੀਆ ਲਗਾਇਆ ਜਾਵੇ। ਤੇ ਦੋਸਤ ਬਹੁਤ ਪੁੱਛ ਰਹੇ ਨੇ ਵੀ ਯੂਰੀਆ ਲਾਉਣ ਦਾ ਸਹੀ ਮੈਥਡ ਕੀ ਆ। ਦੇਖੋ ਦੋਸਤੋ, ਜੇਕਰ ਤੁਸੀਂ ਕੇਰ ਕੇ ਕੱਲੀ ਕੱਲੀ ਖਾਲੀ ਦੇ ਵਿੱਚ ਕੇਰ ਕੇ ਨਾ ਪਾ ਲਓਗੇ ਐਂ, ਤਾਂ ਦਾ ਬੈਸਟ ਆ। ਮੈਂ ਇੱਥੇ ਵੀਡੀਓ ਚਲਾ ਦੇਣਾ, ਬਾਈ ਹੋਣੀ ਯੂਰੀਆ ਪਾ ਰਹੇ ਨੇ, ਮੈਨੂੰ ਬਹੁਤ ਚੰਗਾ ਲੱਗਿਆ। ਬਾਈ ਹੋਣੀ ਝੋਲੀਆਂ ਦੇ ਨਾਲ ਪਾਈਪ ਲਾ ਕੇ ਕੱਲੀ ਕੱਲੀ ਖਾਲੀ ਦੇ ਵਿੱਚ ਯੂਰੀਆ ਲਾ ਰਹੇ ਨੇ। ਇਹ ਬਹੁਤ ਵਧੀਆ ਤਰੀਕਾ ਆ, ਜੇ ਕੋਈ ਮਿਹਨਤ ਕਰ ਲਵੇ ਤਾਂ ਜ਼ਿਆਦਾ ਵਧੀਆ। ਤੇ ਆਪਣੇ ਕੋਲੇ ਟਾਈਮ ਹੈ ਨਹੀਂ, ਮੈਨੂੰ ਕਹੋਗੇ ਵੀ ਬਾਈ ਆਪ ਨਹੀਂ ਪਾਉਂਦਾ ਹੈਗਾ। ਤੇ ਮੈਂ ਛਿੱਟੇ ਦਾ ਯੂਰੀਆ ਲਗਾਤਾ ਸੀ। ਤੇ ਦੋਸਤੋ, ਤੁਸੀਂ ਯੂਰੀਆ ਦੇਖ ਸਕਦੇ ਹੋ ਵੀ ਜੇਕਰ ਆਪਾਂ ਛਿੱਟੇ ਦਾ ਲਾਵਾਂਗੇ, ਜਿਹੜਾ ਬੈੱਡਾਂ ਉੱਪਰ ਯੂਰੀਆ ਪਿਆ ਰਹਿੰਦਾ ਹੈ, ਉਹ ਵੇਸਟ ਜਾਂਦਾ ਆ। ਆਪਾਂ ਆਪਣੇ ਖੇਤਾਂ ਵਿੱਚ ਇਹਦੇ ਵਿੱਚ ਛਿੱਟੇ ਦਾ ਮਾਰਿਆ ਸੀ ਤੇ ਆਹ ਦੇਖ ਪਾ ਰਹੇ ਹੋ ਵੀ ਤੁਸੀਂ ਇੱਥੇ ਪਿਆ ਆ, ਇਹ ਵੇਸਟ ਹੋ ਗਿਆ। ਇਹ ਕਿਤੇ ਵੀ ਆਪਾਂ ਨੂੰ ਕੰਮ ਨਹੀਂ ਆਉਣਾ ਹੈਗਾ, ਇਹ ਵੇਸਟ ਜਾਣਾ ਹੈ। ਇਸ ਲਈ ਜੇਕਰ ਤੁਸੀਂ ਇਕੱਲੇ ਇਕੱਲੇ ਬੋਰੀ ਦੇ ਵਿੱਚ ਕੇਰ ਕੇ ਪਾ ਦੋਵੋਗੇ ਯੂਰੀਆ, ਜਿਵੇਂ ਆਹ ਵੀਡੀਓ ਮੈਂ ਨਾਲ ਚਲਾ ਦੇਣਾ, ਬਾਈ ਹੋਣੀ ਪਾ ਰਹੇ ਨੇ, ਇਦਾਂ ਦਾ ਯੂਰੀਆ ਪਾ ਦੋਗੇ ਤਾਂ ਬਹੁਤ ਵਧੀਆ ਆ। ਤੁਹਾਨੂੰ ਇਹ ਇਨ ਫਿਊਚਰ ਦੇ ਵਿੱਚ ਕੰਮ ਆਵੇਗਾ ਯੂਰੀਆ ਲੱਗਿਆ ਹੋਇਆ ਇਹ, ਇਹਦੇ ਰਿਜ਼ਲਟ ਜ਼ਿਆਦਾ ਅੱਛੇ ਮਿਲਣਗੇ। ਤੇ ਯੂਰੀਆ ਹਮੇਸ਼ਾ ਸ਼ਾਮ ਦੇ ਟਾਈਮ ਹੀ ਪਾਉਣਾ ਆ, ਸਵੇਰੇ ਨਾ ਪਾਇਓ, ਸਿੱਲ ਦੇ ਵਿੱਚ ਪਾਉਣਾ ਆ, ਆਹ ਸੁੱਕੇ ਦੇ ਵਿੱਚ ਇਦਾਂ ਨਹੀਂ ਪਾਉਣਾ ਹੈਗਾ। ਹੁਣ ਇਹ ਮੱਕੀ ਪਾਣੀ ਮੰਗ ਰਹੀ ਆ ਆਪਣੀ, ਇਹਨੂੰ ਆਪਾਂ ਪਾਣੀ ਲਾਵਾਂਗੇ ਤਾਂ ਜੋ ਕਿ ਇਹ ਵਧੀਆ ਗਰੋਥ ਕਰ ਸਕੇ। ਤੇ ਮੱਕੀ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਐਵੇਂ ਦਾ ਰਿਸਪੌਂਸ ਆ ਰਿਹਾ, 1844 ਮੱਕੀ ਆ ਇਹ। ਤੇ ਦੋਸਤੋ, ਜੇਕਰ ਹੁਣ ਆਪਾਂ ਮੱਕੀ ਨੂੰ ਸਮੱਸਿਆਵਾਂ ਦੀ ਗੱਲ ਕਰੀਏ ਤਾਂ ਇੱਕ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਨੇ, ਫੋਟੋਆਂ ਵੀ ਸੈਂਡ ਕਰ ਰਹੇ ਨੇ ਵੀ ਮੱਕੀ ਉਹਦੇ ਪੱਤੇ ਨੇ ਜਿਹੜੇ ਕੱਟੇ ਜਾ ਰਹੇ ਨੇ। ਇੱਥੇ ਮੈਂ ਵੀਡੀਓ ਵੀ ਚਲਾ ਦਿੰਦਾ, ਉਹ ਚਲਾ ਦਿੰਦਾ, ਤੇ ਪੱਤੇ ਕੱਟੇ ਜਾ ਰਹੇ ਨੇ। ਦੋਸਤੋ, ਇਹ ਕੋਈ ਕਿਸੇ ਕਿਸਮ ਦੀ ਸੁੰਡੀ ਨਹੀਂ ਹੈਗੀ, ਇਹ ਇੱਕ ਮੱਖੀ ਜਿਹੀ ਹੁੰਦੀ ਆ, ਮੱਛਰ ਜਿਹਾ ਜਿਹੜੇ ਮੱਕੀ ਦੇ ਪੱਤੇ ਕੱਟਣ ਲੱਗ ਜਾਂਦਾ ਆ। ਪਰ ਆਪਾਂ ਨੇ ਇਹਨੂੰ ਮਾਰਨ ਦੇ ਲਈ ਦੋਸਤੋ ਜ਼ਿਆਦਾ ਮਹਿੰਗੀਆਂ ਸਪਰੇਹਾਂ ਵੱਲ ਨਹੀਂ ਜਾਣਾ ਹੈਗਾ। ਕਿਸਾਨ ਭਰਾ ਹੁਣ ਤੋਂ ਹੀ ਡੈਲੀਗੇਟ ਸਪਰੇਅ ਆ ਜਿਹੜੀ ਉਹ ਕਰਨ ਲੱਗ ਗਏ। ਕਿਸਾਨ ਭਰਾਵੋ, ਹਾਲੇ ਮੱਕੀ ਦੇ ਪੱਤੇ ਹੋ ਲੈਣ ਦਿਓ, ਪੱਤਿਆਂ ਉੱਪਰ ਸਪਰੇਅ ਡਿੱਗੇਗੀ ਤਾਂ ਹੀ ਕੰਮ ਕਰੇਗੀ। ਹਾਲੇ ਤੁਸੀਂ ਧਰਤੀ ਦੇ ਉੱਪਰ ਉਹ ਸਪਰੇਅ ਡੇਗੀ ਜਾ ਰਹੇ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਇੰਨੀ ਮਹਿੰਗੀ ਸਪਰੇਅ ਨਾ ਛਿੜਕਾਓ ਕਰੋ। ਹਾਲੇ ਜਿਹੜੀ ਸਪਰੇਅ ਕਰਨੀ ਆ ਉਹ ਆਪਾਂ 505 ਕਰ ਸਕਦੇ ਹਾਂ ਕਲੋਰੋ, ਤੇ ਉਹਦੇ ਨਾਲ ਆਪਾਂ ਐਮਾਮੈਂਟਡ ਬੈਂਜੋਏਟ 1.9 ਜਿਹੜੀ ਕਿ 50 ਤੋਂ 60 ਗ੍ਰਾਮ ਤੱਕ ਉਹ ਪਾ ਸਕਦੇ ਹਾਂ। ਕਲੋਰੋ ਦੀ ਆਪਾਂ ਜਿਹੜੀ ਪਾਉਣੀ ਆ 300 ਤੋਂ 350 ml ਤੱਕ ਹੀ ਪਾਉਣੀ ਆ। 300 ml chloro ਹੋ ਗਈ, 50% 1.9 ਹੋ ਗਈ। ਇਹ ਦੋਨਾਂ ਨੂੰ ਤੁਸੀਂ ਮਿਲਾ ਕੇ 200 ਲੀਟਰ ਪਾਣੀ ਦੇ ਨਾਲ ਸ਼ਾਮੀਂ ਮੱਕੀ ਦੇ ਉੱਪਰ ਸਪਰੇਅ ਕਰ ਦਿਓ, ਤੁਹਾਨੂੰ ਸਵੇਰ ਨੂੰ ਰਿਜ਼ਲਟ ਮਿਲ ਜਾਣਗੇ। ਜਿੰਨਾ ਮੱਛਰ ਮੁੱਛਰ ਆ ਸਭ ਖਤਮ ਹੋ ਜਾਵੇਗਾ ਤੇ ਤੁਹਾਡੇ ਅੰਡਰ ਬਜਟ ਵਿੱਚ ਵੀ ਰਹੇਗੀ। ਕੋਰਾਜਨ ਵਰਗੀਆਂ, ਡੈਲੀਗੇਟ ਵਰਗੀਆਂ ਇਹਨਾਂ ਦਵਾਈਆਂ ਦਾ ਹਾਲੇ ਸਮਾਂ ਨਹੀਂ ਆਇਆ, ਇਹਨਾਂ ਤੋਂ ਹਾਲੇ ਪਰਹੇਜ਼ ਕਰੋ। ਮੱਕੀ ਨੂੰ ਥੋੜ੍ਹੀ ਹੋ ਲੈਣ ਦਿਓ, ਦੋ ਦੋ ਗਿੱਠ ਦੀ ਹੋ ਲੈਣ ਦਿਓ, ਫਿਰ ਇਹਦੇ ਤੇ ਜੇਕਰ ਤੁਸੀਂ ਕੱਲੇ ਕੱਲੇ ਖੁੱਡ ਤੇ ਨਾ ਕੋਰਾਜਨ ਕਰਤੀ, ਤੁਹਾਡੀ ਮੱਕੀ ਐਂਡ ਤੱਕ ਨਹੀਂ ਦਬਣੀ ਹੈਗੀ। ਜਦੋਂ ਤੁਹਾਡੀ ਮੱਕੀ ਹੋ ਗਈ ਨਾ, ਮਤਲਬ ਕਿ ਡੇਢ ਡੇਢ ਗਿੱਠ ਦੀ ਹੋ ਗਈ ਮੱਕੀ ਤੁਹਾਡੀ, 20 ਕੁ ਦਿਨਾਂ ਦੀ ਹੋ ਗਈ, 20 ਤੋਂ 25 ਦਿਨਾਂ ਦੀ ਹੋ ਗਈ, 20-25 ਦਿਨਾਂ ਦੇ ਤੁਸੀਂ ਮੱਕੀ ਦੇ ਕੱਲੇ ਕੱਲੇ ਖੁੱਡ ਤੇ ਸਪਰੇਅ ਕਰ ਦਿਓ। 20 ਦਿਨਾਂ ਦੀ ਜਦ ਤੁਹਾਡੀ ਮੱਕੀ ਹੋ ਗਈ, ਤੁਹਾਡੀ ਮੱਕੀ ਐਂਡ ਤੱਕ ਕੋਈ ਵੀ ਕੀੜੀ ਹੋ ਗਈ, ਮੱਛਰ ਹੋ ਗਿਆ, ਕਿਸੇ ਕਿਸਮ ਦੀ ਸੁੰਡੀ, ਕਿਸੇ ਨੇ ਹਮਲਾ ਨਹੀਂ ਕਰਨਾ। ਜੇਕਰ ਕੱਲੇ ਕੱਲੇ ਖੁੱਡ ਤੇ ਨਹੀਂ ਹੋ ਪਾ ਰਹੀ, ਜ਼ਿਆਦੇ ਏਰੀਆ, ਤਾਂ ਤੁਸੀਂ ਵੱਡੇ ਪੰਪ ਦੇ ਨਾਲ ਉਹੀ ਦਵਾਈ ਦੀ ਡੋਜ਼ ਥੋੜ੍ਹੀ ਜਿਹੀ ਵਧਾ ਲਵੇ, ਵੱਡੇ ਪੰਪ ਦੇ ਨਾਲ ਵੀ 200, 250 ਲੀਟਰ ਪਾਣੀ ਲਾ ਕੇ ਸਪਰੇਅ ਕਰ ਦਿਓ ਸ਼ਾਮ ਦੇ ਟਾਈਮ, ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਇਹਦੇ ਮਿਲ ਜਾਣਗੇ। ਇਸ ਤੋਂ ਅੱਗੇ ਵਾਲੀ ਜਿਹੜੀ ਸਪਰੇਅ ਹੈਗੀ ਆ, ਉਹ ਹੈਗੀ ਆ ਤਾਕਤ ਵਾਲੀਆਂ ਸਪਰੇਹਾਂ ਕਿਹੜੀਆਂ ਕੀਤੀਆਂ ਜਾਣ। ਦੋਸਤੋ ਦੇਖੋ, ਹਾਲੇ ਵੀ ਮੱਕੀ, ਮੈਂ ਤਾਂ ਇਹੀ ਗੱਲ ਕਹਾਂਗਾ, ਛੋਟੀ ਆ, ਮੱਕੀ ਨੂੰ ਥੋੜ੍ਹਾ ਹੋ ਲੈਣ ਦਿਓ, ਫਿਰ ਆਪਾਂ ਤਾਕਤ ਵਾਲੀ ਸਪਰੇਹਾਂ ਕਰ ਸਕਦੇ ਹਾਂ। ਜਦੋਂ ਤੁਸੀਂ ਸੁੰਡੀ ਵਾਲੀ ਸਪਰੇਅ ਕਰੋਗੇ ਅੱਗੇ ਜਾ ਕੇ 20 ਤੋਂ 25 ਦਿਨਾਂ ਬਾਅਦ, ਉਹਦੇ ਵਿੱਚ ਤਾਂ ਦੇਖੋ ਤੁਸੀਂ ਤਾਕਤ ਵਾਲੀ ਸਪਰੇਅ ਜ਼ਰੂਰ ਐਡ ਕਰ ਸਕਦੇ ਹੋ। ਫਿਲਹਾਲ ਹਾਲੇ ਜਿਹੜੀ ਹੁਣ ਹੋ ਰਹੀ ਅੱਜ 10 ਤੋਂ 15 ਦਿਨਾਂ ਵਾਲੀ ਸਪਰੇਅ ਆਪਾਂ ਹੁਣ ਕਲੋਰੋ ਦੀ ਕਰਵਾ ਰਹੇ ਹਾਂ 505 ਦੀ, ਉਹ ਵੀ ਸਿੱਲੇ ਦੇ ਵਿੱਚ ਕਰਨੀ ਆ। ਬਹੁਤ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਨੇ ਵੀ 505 ਜੀ ਹੁਣ ਕੰਮ ਨਹੀਂ ਕਰਦੀ, ਹਾਈ ਟੈਂਪਰੇਚਰ ਨਹੀਂ ਕਰਦੀ। ਮੈਂ ਐਗਰੀ ਹਾਂ, ਉਹ ਕੰਮ ਨਹੀਂ ਕਰਦੀ ਹੈਗੀ ਹਾਈ ਟੈਂਪਰੇਚਰ, ਇਸ ਜਿਹੇ ਸੁੱਕੇ ਮੌਸਮ ਦੇ ਵਿੱਚ ਨਹੀਂ ਕਰੇਗੀ। ਪਰ ਜੇਕਰ ਤੁਸੀਂ ਸਵੇਰੇ ਮੱਕੀ ਨੂੰ ਪਾਣੀ ਲਗਾਤਾ, ਸ਼ਾਮ ਨੂੰ 6 ਵਜੇ ਸਪਰੇਅ ਕਰੋਗੇ, ਤਾਂ ਉਹ 75, 70, 75% ਕੰਮ ਜ਼ਰੂਰ ਕਰੇਗੀ। ਤੁਹਾਡੇ ਪੈਸੇ ਵੀ ਬਚ ਜਾਣਗੇ ਤੇ ਘੱਟ ਬਜਟ ਦੇ ਵਿੱਚ ਉਹ 505 ਜਿਹੜੀ ਕੰਮ ਜ਼ਰੂਰ ਕਰੇਗੀ। ਉਹ ਨਾਲੇ ਤੁਹਾਡੀ ਮੱਕੀ ਨੂੰ ਇੱਕ ਕਾਲਾ ਜਿਹਾ ਰੰਗ ਦੇ ਦੇਵੇਗੀ ਤੇ ਨਾਲ ਦੀ ਨਾਲ ਜਿਹੜੀ ਮੱਖੀ ਮੱਛਰ ਹੈਗਾ ਉਹਨੂੰ ਮਾਰ ਦੇਵੇਗੀ। ਤੇ ਰਹੀ ਗੱਲ ਦੋਸਤੋ ਤਾਕਤ ਵਾਲੀ ਸਪਰੇਅ ਦੀ, ਉਹ ਤੁਸੀਂ ਇੱਕ ਤਾਂ ਨੈਨੋ ਯੂਰੀਆ ਜ਼ਰੂਰ ਐਡ ਕਰ ਸਕਦੇ ਹੋ ਤੇ ਇਸ ਦੇ ਨਾਲ ਹੀ ਇੱਕ ਆਪਣਾ ਐਸਿਡ ਹੁੰਦਾ ਹੈ ਜੈਲਬਰਿਕ ਐਸਿਡ 0.001। ਇਹ ਜਿਹੜਾ ਪਰਸੈਂਟ ਹੁੰਦਾ ਬਹੁਤ ਘੱਟ ਡੋਜ਼ ਦਾ ਹੁੰਦਾ ਹੈ, ਪਰ ਇਹ ਕੰਮ ਬਹੁਤ ਵਧੀਆ ਕਰਦਾ। ਛੋਟੀ ਮੱਕੀ ਉੱਪਰ ਤੁਸੀਂ ਇਹਦੀ 250 ml ਤੱਕ ਪ੍ਰਤੀ ਕਿੱਲੇ ਦੀ ਡੋਜ਼ ਲਗਾ ਸਕਦੇ ਹੋ ਤੇ ਜਦੋਂ ਤੁਹਾਡੀ ਮੱਕੀ ਇੰਨੀ ਹੋ ਜਾਵੇਗੀ ਅੱਗੇ ਜਾ ਕੇ 40-45 ਦਿਨਾਂ ਦੀ, ਇੱਕ ਸਪਰੇਅ ਦੀ ਫਿਰ ਕਰਾਂਗੇ ਇਹ, ਫਿਰ ਤੁਸੀਂ ਨੇ 500 ml ਤੱਕ ਕਿੱਲੇ ਦਾ ਤੁਸੀਂ ਐਡ ਕਰ ਸਕਦੇ ਹੋ। ਤੇ ਦੋਸਤੋ ਇੱਕ ਗੱਲ ਹੋਰ ਰਹੀ, ਜਿਹੜੇ ਦੋਸਤ ਮੈਨੂੰ ਵਾਰ-ਵਾਰ ਮੈਸੇਜ ਕਰ ਰਹੇ ਨੇ ਵੀ NPK ਦੀ ਕਿਹੜੀ ਸਪਰੇਅ ਕਰ ਦਈਏ। ਦੇਖੋ ਦੋਸਤੋ, ਮੱਕੀ ਹਾਲੇ ਛੋਟੀ ਆ, NPK ਕੀਤਾ ਹੋਇਆ ਵੇਸਟ ਜਾਵੇਗਾ। ਜੇਕਰ ਤੁਸੀਂ ਕਲੋਰੋ ਦੀ ਸਪਰੇਅ ਕਰ ਰਹੇ ਹੋ, ਉਹਦੇ ਵਿੱਚ ਤੁਸੀਂ ਯੂਰੀਆ 1 ਕਿਲੋ 1 ਕਿੱਲੇ ਦਾ ਘੋਲ ਕੇ ਪਾ ਸਕਦੇ ਹੋ। ਉਹ ਕਿਤੇ ਨਾ ਕਿਤੇ ਥੋੜ੍ਹਾ ਮੋਟਾ ਜ਼ਰੂਰ NPK ਦੇ ਅੱਧ ਵਿੱਚ ਜ਼ਰੂਰ ਕੰਮ ਕਰ ਜਾਵੇਗਾ। ਪਰ ਦੋਸਤੋ ਹਾਲੇ ਹੋਰ ਕਿਸੇ ਕਿਸਮ ਦੇ NPK ਦੀ ਹਾਲੇ ਮੱਕੀ ਨੂੰ ਲੋੜ ਨਹੀਂ ਹੈਗੀ, ਥੋੜ੍ਹੀ ਵੱਡੀ ਹੋ ਲੈਣ ਦਿਓ। ਜਦੋਂ ਕੋਰਾਜਿਨ ਦੀ ਸਪਰੇਅ ਕਰਾਂਗੇ ਜਾਂ ਡੈਲੀਗੇਟ ਵਰਗੀਆਂ ਵਧੀਆ ਦਵਾਈਆਂ ਦੀ ਸਪਰੇਅ ਕਰਾਂਗੇ, ਜਦੋਂ ਮੱਕੀ ਮਹੀਨੇ ਕੁ ਦੀ ਹੋ ਜਾਵੇਗੀ, ਫਿਰ ਆਪਾਂ ਜ਼ਰੂਰ ਇਹਦੇ ਵਿੱਚ NPK ਪਾ ਲਵਾਂਗੇ, 0-52-34 ਪਾ ਲਵਾਂਗੇ, ਜਿਹੜਾ ਕਿ ਜ਼ਿਆਦਾ ਵਧੀਆ ਹੁੰਦਾ ਹੈ। 0-52-34 ਹੋ ਗਿਆ। ਹੋਰ ਮਾਰਕੀਟ ਵਿੱਚ ਨਵੇਂ ਨਵੇਂ NPK ਬਹੁਤ ਆਉਂਦੇ ਨੇ, ਮੈਂ YouTube ਤੇ ਬੋਲ ਦਿੰਨਾ, ਪਰ ਪੂਰੇ ਪੰਜਾਬ ਵਿੱਚੋਂ ਨਹੀਂ ਮਿਲ ਪਾਉਂਦੇ, ਕਿਉਂਕਿ ਜਿਹੜੇ NPK ਮੇਰੇ ਨਾਭੇ ਵਿੱਚ ਮਿਲਦੇ ਨੇ, ਉਹ ਨਾਭੇ 'ਚ ਹੀ ਮਿਲਣਗੇ, ਉਹ ਪਟਿਆਲੇ ਜਾ ਕੇ ਵੀ ਚੇਂਜ ਹੋ ਜਾਂਦੇ ਆ। ਜਿਵੇਂ ਕਿ ਕੱਪੜਾ ਜਿਹੜਾ ਨਾਭੇ ਦਾ ਰੰਗ ਹੁੰਦਾ, ਉਹ ਨਾਭੇ 'ਚ ਹੀ ਮਿਲਦਾ ਆ, ਮਲੇਰਕੋਟਲੇ, ਲੁਧਿਆਣੇ ਕੰਨੀ ਜਾ ਕੇ ਕੱਪੜਿਆਂ ਦੇ ਰੰਗ ਵੀ ਚੇਂਜ ਹੋ ਜਾਂਦੇ ਨੇ, ਉਹ ਨਹੀਂ ਮਿਲਦੇ। ਇਸੇ ਤਰ੍ਹਾਂ ਦੋਸਤੋ ਦਵਾਈਆਂ ਦੇ ਵਿੱਚ ਵੀ ਬਹੁਤ ਕੁਝ ਆ ਚੁੱਕਿਆ, ਜਿਹੜੀਆਂ ਤਾਕਤ ਵਾਲੀਆਂ ਸਪਰੇਆਂ ਨੇ, NPK ਨੇ, ਉਹ ਜੇ ਮੈਂ ਬੋਲ ਦਿੱਤੇ ਤਾਂ ਉੱਧਰ ਜਾ ਕੇ ਨਹੀਂ ਮਿਲਣੇ। ਪਰ ਤੁਸੀਂ ਹਾਲੇ NPK ਰਹਿਣ ਦਿਓ, ਜਦੋਂ ਤੁਹਾਡੀ ਮੱਕੀ 25 ਦਿਨਾਂ ਦੇ ਆਸ-ਪਾਸ ਹੋ ਗਈ, ਪੱਤੇ ਹੋ ਗਏ, ਫਿਰ NPK ਦੀ ਸਪਰੇਅ ਕੀਤੀ ਜਾਵੇ। ਨੈਨੋ ਯੂਰੀਆ ਦੀ ਵੀ ਸਪਰੇਅ ਉਦੋਂ ਹੀ ਕੀਤੀ ਜਾਵੇ। ਫਿਲਹਾਲ ਤਾਂ ਤੁਸੀਂ ਮੱਕੀ ਨੂੰ ਅੱਜ ਦੀ ਘੜੀ ਜਦੋਂ ਇਹ ਆਹ ਸਟੇਜ ਤੇ ਆ, ਤੁਸੀਂ 505 ਕਲੋਰੋ ਕਰ ਸਕਦੇ ਹੋ ਜਾਂ ਫਿਰ ਇਹਨੂੰ ਪਾਣੀ ਲਗਾ ਕੇ ਸ਼ਾਮ ਦੇ ਟਾਈਮ ਖਾਲੀਆਂ ਵਿੱਚ ਕੇਰ ਕੇ ਯੂਰੀਆ ਖਾਦ ਪਾ ਸਕਦੇ ਹੋ। ਸੋ ਇਸ ਦੇ ਨਾਲ ਹੀ ਜਿਹੜੀ ਕਿ ਆਲੂ ਵਾਲੀਆਂ ਮੱਕੀਆਂ ਨੇ, ਵੱਡੀਆਂ ਹੋ ਚੁੱਕੀਆਂ ਨੇ, ਹੁਣ ਉਹਨਾਂ ਨੂੰ ਫਲ ਪੈ ਰਿਹਾ, ਛੱਲੀਆਂ ਲੱਗ ਰਹੀਆਂ ਨੇ, ਸੋ ਉਹਨਾਂ ਦੇ ਲਈ ਤੁਸੀਂ ਹੁਣ ਸਪਰੇਹਾਂ ਕਰ ਸਕਦੇ ਹੋ NPK ਦੀਆਂ। ਮੈਂ ਪਹਿਲਾਂ ਵੀ ਇੱਕ NPK ਦੱਸਦਾ ਹੁੰਦਾ, 5-55-17 ਜਾਂ 0-0-50 ਆ ਗਿਆ। ਹੋਰ ਜਿਹੜੇ NPK ਵਿੱਚ ਪੋਟਾਸ਼ੀਅਮ ਦੀ ਮਾਤਰਾ ਜ਼ਿਆਦਾ ਹੋਵੇ, ਜ਼ਿੰਕ ਹੋਵੇ, ਪੋਟਾਸ਼ੀਅਮ ਹੋਵੇ, ਇੱਦਾਂ ਦੇ NPK ਵੀ ਮਾਰਕੀਟ ਵਿੱਚ ਆਉਂਦੇ ਨੇ, ਉਹ ਸਪਰੇਅ ਹੁਣ ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਮੱਕੀ ਦੇ ਵਿੱਚ ਵੜ ਕੇ, ਘੇਰੇ ਦੇ ਵਿੱਚ ਵੜ ਕੇ ਕਰ ਦਵੋ ਤਾਂ ਜ਼ਿਆਦਾ ਬੈਸਟ ਆ, ਨਹੀਂ ਬਾਹਰ ਬਾਹਰ ਦੀ NPK plus ਹੋ ਗਈ ਇੱਕ ਸੁੰਡੀ ਵਾਲੀ ਸਪਰੇਅ ਡੈਲੀਗੇਟ, ਦੋ ਹੀ ਸਪਰੇਹਾਂ ਮਿਲਾ ਕੇ ਕਰ ਦਿਓ। ਦੋ ਚੀਜ਼ਾਂ ਦੀ ਹੀ ਮੱਕੀ ਨੂੰ ਹੁਣ ਜ਼ਰੂਰਤ ਹੈ ਜਿਹੜੀ ਆਲੂ ਵਾਲੀ ਹੈਗੀ ਆ। ਜਿਨ੍ਹਾਂ ਦੇ ਖੇਤ ਹਲਕੇ ਨੇ ਉਹੀ NPK ਕਰਨ, ਡਾਕਰ ਖੇਤਾਂ ਦੇ ਵਿੱਚ NPK ਕਰਨ ਦਾ ਕੋਈ ਫਾਇਦਾ ਨਹੀਂ, ਤੁਹਾਨੂੰ ਉਹਨਾਂ ਦੇ ਰਿਜ਼ਲਟ ਨਹੀਂ ਮਿਲਣੇ। ਵੈਸੇ ਐਤਕੀਂ ਮੌਸਮ ਬਹੁਤ ਫੇਵਰ 'ਚ ਰਿਹਾ, ਮੱਕੀਆਂ ਬਹੁਤ ਵਧੀਆ ਨੇ। ਜਿੰਨੀਆਂ ਵੀ ਆਲੂਆਂ ਤੋਂ ਬਾਅਦ ਵਾਲੀਆਂ ਮੱਕੀਆਂ ਨੇ, ਫਲ ਪੈ ਚੁੱਕਿਆ, ਛੱਲੀਆਂ ਦੋ ਦੋ ਛੱਲੀਆਂ ਲੱਗ ਰਹੀਆਂ ਨੇ। ਵੈਸੇ ਦੋ ਦੋ ਛੱਲੀਆਂ ਆਲੇ ਦੁਆਲੇ ਹੀ ਹੁੰਦੀਆਂ ਨੇ, ਵਿੱਚ ਨਹੀਂ ਹੁੰਦੀਆਂ ਕਦੇ ਵੀ ਖੇਤ ਦੇ। ਤੇ ਝਾੜ ਜਿਹੜਾ ਇਸ ਵਾਰੀ ਮੱਕੀ ਦਾ ਜਾਣ ਵਾਲਾ, ਉਹ 45 ਤੋਂ 50 ਕੁਆਂਟਲ ਸੁਕਾ ਕੇ ਜਾਵੇਗਾ। ਤੇ ਜਿਹੜੇ ਸਾਈਲੇਜ ਲਈ ਮੱਕੀਆਂ ਦੀ ਗੱਲ ਪੁੱਛ ਰਹੇ ਸੀ ਬਾਈ ਜੀ, ਸਾਈਲੇਜ ਵਾਲੀ ਮੱਕੀ ਕਿੰਨੇ ਕੁ ਨੂੰ ਕਿੱਲਾ ਹੋਣਾ ਚਾਹੀਦਾ ਐਸਟੀਮੇਟ ਕਿੱਲਾ? ਮੇਰੇ ਤਾਂ ਹਿਸਾਬ ਵਿੱਚ 60-65 ਹਜ਼ਾਰ ਤੱਕ ਉਹਦਾ ਕਿੱਲਾ ਜਾਣਾ ਚਾਹੀਦਾ। ਚਾਹੇ ਕਿਸੇ ਨੂੰ ਗੱਲ ਇਹ ਘੱਟ ਲੱਗਦੀ ਹੋਵੇ, ਮਜ਼ਾਕ ਵਾਲੀ ਲੱਗਦੀ ਹੋਵੇ, ਬਾਈ 60-65 ਹਜ਼ਾਰ ਰੁਪਇਆ ਮੰਗੀ ਜਾਂਦਾ, ਪਰ ਮੱਕੀ ਤੇ ਮਿਹਨਤ ਬਹੁਤ ਆ। ਦੇਖੋ, ਕਿਸਾਨ ਜਦੋਂ ਖੇਤ ਵਿੱਚ ਮਿਹਨਤ ਕਰਦਾ ਤਾਂ ਉਹ ਆਪਦੀਆਂ ਫਸਲਾਂ ਦੇ ਮੁੱਲ ਪਾਉਂਦਾ, ਉਹਨੂੰ ਫਸਲਾਂ ਦੇ ਮੁੱਲ ਪੂਰੇ ਜਾਇਜ਼ ਨਹੀਂ ਮਿਲਦੇ, ਪਰ ਜੇ ਮਿਲ ਜਾਣ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਇਸ ਵਾਰੀ ਪਕਾਵੀਂ ਮੱਕੀ ਦੇ ਰੇਟ ਅੱਛੇ ਲੱਗਦੇ ਨੇ। ਕਿਸਾਨ ਨੂੰ ਪਕਾਵੀਂ ਮੱਕੀ ਦਾ ਰੇਟ ਸੁਕਾ ਕੇ 1800 ਦਾ ਮਿਲ ਜਾਵੇ, ਅੱਜ ਦੀ ਘੜੀ 2800 ਆ, ਜੇ 1800 ਦਾ ਵੀ ਮਿਲ ਜਾਵੇ ਤਾਂ ਵੀ ਕਿਸਾਨ ਖੁਸ਼ ਆ, 1000 ਰੁਪਈਆ ਘੱਟ ਮਿਲ ਜਾਵੇ ਤਾਂ ਵੀ ਕਿਸਾਨ ਖੁਸ਼ ਆ। ਪਰ ਜਦੋਂ ਮੱਕੀ ਰੁਲ ਜਾਂਦੀ ਆ, 1000-1200 ਰੁਪਏ ਕੁਆਂਟਲ ਰਹਿ ਜਾਂਦੀ ਆ ਪਕਾਵੀਂ ਮੱਕੀ, ਫਿਰ ਮਨ ਬਹੁਤ ਦੁਖੀ ਹੁੰਦੇ ਨੇ। ਤੇ ਇਸ ਤੋਂ ਇਲਾਵਾ ਦੋਸਤੋ, ਮੱਕੀ ਸੰਬੰਧੀ ਜੇਕਰ ਤੁਹਾਨੂੰ ਸਮੱਸਿਆਵਾਂ ਕੋਈ ਹੋਰ ਆ ਰਹੀਆਂ ਨੇ ਤਾਂ ਮੈਂ ਨੰਬਰ ਮੈਂਸ਼ਨ ਕਰ ਰਿਹਾ, ਆਪਣੇ ਨੰਬਰ ਤੇ ਤੁਸੀਂ WhatsApp ਉੱਪਰ ਮੈਸੇਜ ਕਰ ਸਕਦੇ ਹੋ, ਵੀਡੀਓ ਬਣਾ ਕੇ ਸੈਂਡ ਕਰ ਸਕਦੇ ਹੋ। ਆਪਾਂ ਤੁਹਾਡਾ 10-12 ਘੰਟਿਆਂ ਦੇ ਵਿੱਚ ਵਿੱਚ ਰਿਪਲਾਈ ਜ਼ਰੂਰ ਕਰ ਦਾਂਗੇ। ਪਰ ਦੋਸਤੋ, ਜਲਦਬਾਜ਼ੀ ਨਾ ਕਰਿਆ ਕਰੋ, ਫੋਨ ਕਾਲਜ਼ ਨਾ ਕਰਿਆ ਕਰੋ ਵੀ ਹੁਣੇ ਰਿਪਲਾਈ ਕਰੋ, ਨਾਲ ਦੀ ਨਾਲ ਨਹੀਂ ਹੁੰਦੇ। ਸੈਂਕੜੇ ਫੋਨ ਕਾਲਜ਼ ਆਉਂਦੀਆਂ ਨੇ ਡੇਲੀ ਦੀਆਂ। ਤੁਸੀਂ ਇੱਕ ਵਾਰੀ ਮੈਸੇਜ ਕਰ ਦਿਓ, 10-12 ਘੰਟੇ 'ਚ ਰਿਪਲਾਈ ਆਉਂਦਾ ਠੀਕ ਆ, ਨਹੀਂ ਉਸ ਤੋਂ ਬਾਅਦ ਤੁਸੀਂ ਫੋਨ ਕਾਲਜ਼ ਕਰ ਸਕਦੇ ਹੋ, ਪਰ ਜਲਦਬਾਜ਼ੀ ਨਾ ਕਰਿਆ ਕਰੋ। ਤੇ ਦੋਸਤੋ, ਇਸ ਤੋਂ ਇਲਾਵਾ ਜਿਹੜੀ ਮੱਕੀ ਨੂੰ ਹੁਣ ਤੁਸੀਂ ਸਪਰੇਹਾਂ ਦੀ ਆਪਾਂ ਗੱਲ ਕਰ ਰਹੇ ਸੀ, ਕੋਈ ਹਾਨੀਕਾਰਕ ਜਿਹੜੀਆਂ ਸਪਰੇਹਾਂ ਹੁੰਦੀਆਂ ਨੇ ਉਹ ਨਾ ਕਰਿਓ। ਮਾਰਕੀਟ ਵਿੱਚ YouTube 'ਤੇ ਬਹੁਤ ਕੁਝ ਪਿਆ, ਮੇਰੇ ਵਰਗੇ ਹੋਰ ਮੇਰੇ ਭਰਾ ਵੀ ਹੈਗੇ ਨੇ, ਕਿਤੇ ਨਾ ਕਿਤੇ ਉਹ ਗਲਤ ਸਪਰੇਹਾਂ ਦੱਸਦੇ ਨੇ ਜਿਹੜੇ ਕਿ ਪਸ਼ੂਆਂ ਦੇ ਹਰੇ ਚਾਰੇ ਲਈ ਹਾਨੀਕਾਰਕ ਹੁੰਦੀਆਂ ਨੇ। SP ਪਦਾਨ ਹੈਗੀ ਆ, ਮੋਨੋ ਸਪਰੇਅ ਹੈਗੀ ਆ, ਇੱਦਾਂ ਦੀਆਂ ਹੋਰ ਅਨੇਕਾਂ ਸਪਰੇਹਾਂ ਨੇ ਜਿਨ੍ਹਾਂ 'ਤੇ ਰੈੱਡ ਕਲਰ ਦਾ ਟੈਗ ਵੀ ਲੱਗਿਆ ਹੁੰਦਾ, ਉਹ ਤੁਹਾਡੇ ਪਸ਼ੂਆਂ ਨੂੰ ਹਰੇ ਚਾਰੇ ਲਈ ਹਾਨੀਕਾਰਕ ਨੇ। ਉਹੀ ਪਸ਼ੂਆਂ ਨੇ ਖਾਣੀਆਂ, ਫਿਰ ਆਪਾਂ ਉਹਨਾਂ ਦਾ ਦੁੱਧ ਪੀਣਾ, ਉਹ ਆਪਣੇ ਹੀ ਅੰਦਰ ਆਉਣਗੀਆਂ ਰੇਹਾਂ ਸਪਰੇਹਾਂ। ਆਪਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਜਿਹੜੀ ਸਪਰੇਅ ਇੱਕ ਤਾਂ ਖਰਚਾ ਘੱਟ ਹੋਵੇ, ਦੂਜੀ ਉਹ ਹਾਨੀਕਾਰਕ ਘੱਟ ਹੋਵੇ। ਐਂ ਤਾਂ ਤੁਸੀਂ ਮੱਕੀ ਉੱਪਰ ਮੋਨੋ ਹੈਗੀ ਆ, ਮੋਨੋ ਕਰ ਦਿਓ, ਇੱਕ ਵੀ ਸੁੰਡੀ ਨਹੀਂ ਆਵੇਗੀ ਮੱਕੀ ਨੂੰ, ਐਂਡ ਤੱਕ ਤੁਹਾਡੀ ਮੱਕੀ ਸਹੀ ਰਹੇਗੀ। ਪਰ ਆਪਾਂ ਉਹ ਕਰਨੀ ਨਹੀਂ, ਆਪਾਂ ਤੁਹਾਨੂੰ ਕਦੇ ਵੀ ਸਲਾਹ ਨਹੀਂ ਦੇਵਾਂਗੇ, ਹਮੇਸ਼ਾ ਕੱਟਾਂਗੇ ਉਹ ਚੀਜ਼ਾਂ ਦੀ ਗੱਲ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਦੋਸਤੋ, ਵੀਡੀਓ ਵਧੀਆ ਲੱਗੀ ਹੋਵੇ ਤਾਂ ਹੋਰਾਂ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਆ ਕਰੋ, WhatsApp ਦੇ ਜ਼ਰੀਏ ਸ਼ੇਅਰ ਕਰ ਦਿਆ ਕਰੋ। ਤੁਹਾਡਾ ਸਾਡੇ ਨਾਲ ਇੰਨਾ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ। ਤੇ ਮੱਕੀ ਵਾਲੇ ਇੱਕ ਕਿਸਾਨ ਵੀਰ ਇੱਕ ਗੱਲ ਹੋਰ ਨੋਟ ਕਰਨ, ਜਿਹੜੇ ਆਲੇ ਦੁਆਲੇ ਕਣਕ ਵਾਲੇ ਸੁੱਕੇ ਵਾਹਣ ਨੇ ਨਾ, ਉਹਨਾਂ ਦੇ ਵਿੱਚ ਦੋਸਤੋ ਗਵਾਂਢੀਆਂ ਦੇ ਨਾਲ ਆਪਣਾ ਰਾਏ ਮਸਲਾ ਕਰਕੇ, ਆਪਣੀ ਗੱਲਬਾਤ ਕਰਕੇ ਇੱਕ ਇੱਕ ਗੇੜਾ ਸੁੱਕੇ ਦੇ ਵਿੱਚ ਹੈਰੋਂ ਦਾ ਕੱਢ ਦਿਓ ਜਾਂ ਰੂਟਾਵੇਟਰ ਦਾ ਕੱਢ ਦਿਓ, ਹਲਾਂ ਦਾ ਕੱਢ ਦਿਓ, ਤਾਂ ਜੋ ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਉੱਨੀ ਇੱਕੀ ਹੋ ਜੇ, ਅੱਗ ਵਗੈਰਾ ਲੱਗ ਜੇ, ਤੁਹਾਡੀ ਮੱਕੀ ਨੂੰ ਅੱਗ ਨਾ ਲੱਗੇ। ਚਾਹੇ ਤੁਹਾਡੀ ਮੱਕੀ ਉਹ ਆਲੂਆਂ ਤੋਂ ਬਾਅਦ ਵਾਲੀ ਆ, ਚਾਹੇ ਕਣਕ ਤੋਂ ਬਾਅਦ ਵਾਲੀ ਆ, ਆਹ ਇੱਕ ਇੱਕ ਗੇੜਾ ਇੱਥੇ ਲਵੇ ਜ਼ਰੂਰ ਕੱਢ। ਕਿੱਲੇ ਦੀ ਵਾਹੀ ਵਿੱਚ ਮੱਕੀ ਖਰਾਬ ਹੋ ਗਈ ਤਾਂ ਤੁਹਾਡਾ 7-8 ਹਜ਼ਾਰ ਦਾ ਨੁਕਸਾਨ ਹੋ ਜਾਣਾ। ਇਹ 7-8 ਹਜ਼ਾਰ ਦਾ ਫਾਇਦਾ ਕਰਨ ਦੇ ਲਈ ਤੁਸੀਂ ਆਪਦਾ ਟਰੈਕਟਰ ਆਪਦੀ ਹੈਰੋਂ ਦੇ ਨਾਲ ਆਹ ਆਲੇ ਦੁਆਲੇ ਇੱਕ ਬਾਉਂਡਰੀ ਵਾਲ ਜ਼ਰੂਰ ਬਣਾ ਦਿਓ ਜੀ।